ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਸਾਰਿਆਂ ਦਾ ਅੱਜ ਦੀ ਵੀਡੀਓ ਦੇ ਵਿੱਚ। ਵੀਰ ਜੀ, ਅੱਜ ਆਪਾਂ ਤੁਹਾਨੂੰ ਪੰਜ ਟ੍ਰੇਲਰ ਦਿਖਾਵਾਂਗੇ ਜੀ। ਸਾਰੇ ਬੜੇ ਟ੍ਰੇਲਰ ਨੇ ਜੀ, ਪੰਦਰਾਂ ਫੁੱਟ, ਚੌਦਾਂ ਫੁੱਟ, ਸੋਲਾਂ ਫੁੱਟ। ਦੋ ਸੋਲਾਂ ਫੁੱਟ ਨੇ ਜੀ, ਇੱਕ ਆ ਇੱਕ ਆ ਖੜਾ ਹੈ ਚਾਸੀ ਗ੍ਰੇ ਰੰਗ ਤੇ ਆ ਇੱਕ ਨੀਲੇ ਰੰਗ। ਦੋ ਪੰਦਰਾਂ ਫੁੱਟੇ ਨੇ ਜੀ, ਪੰਦਰਾਂ ਫੁੱਟਾ ਇੱਕ ਇਹ ਖੜਾ ਹੈ ਰੈੱਡ ਕਲਰ ਮਹਿੰਦਰਾ, ਤੇ ਆਪਣਾ ਇੱਕ ਇਹ ਖੜਾ ਹੈ ਜੀ ਫਾਰਮ ਟਰੈਕ ਵਾਲਾ ਰੰਗ, ਦੇਖ ਸਕਦੇ ਹੋ। ਚੌਦਾਂ ਫੁੱਟ ਮਿਲਟਰੀ ਗ੍ਰੀਨ ਖੜਾ ਹੈ ਵੀਰ ਜੀ। ਸਾਰਿਆਂ ਦਾ ਰਿਵਿਊ ਕਰਾਵਾਂਗੇ, ਵੀਡੀਓ ਐਂਡ ਤੱਕ ਦੇਖਿਓ ਜੀ, ਕੱਲੀ ਕੱਲੀ ਚੀਜ਼ ਤੁਹਾਨੂੰ ਆਪਾਂ ਟਰਾਲਿਆਂ ਦੀ ਦਿਖਾਵਾਂਗੇ। ਅੰਬਾਲੇ ਸ਼ਹਿਰ ਵੀਰ ਜੀ ਵਰਕਸ਼ਾਪ ਹੈ ਜੀ, MoHAN enterprise trolley agriculture Ambala. ਤੁਸੀਂ ਮੋਹਨ ਟਰੋਲੀ ਭਰ ਕੇ ਫੇਸਬੁੱਕ, ਇੰਸਟਾਗ੍ਰਾਮ, YouTube ਤੇ ਸਰਚ ਮਾਰ ਸਕਦੇ ਹੋ ਮੋਹਨ ਟਰੋਲੀ ਅੰਬਾਲਾ। ਪੂਰਾ ਡਾਟਾ ਵਾਇਆ ਵੀਰ ਜੀ ਆਪਣਾ ਨਿਕਲ ਆਊਗਾ ਜੀ। ਤੁਹਾਨੂੰ ਪਤਾ ਹੀ ਆਪਾਂ ਬਾਰਾਂ ਫੁੱਟ, ਗਿਆਰਾਂ ਫੁੱਟ ਟ੍ਰੇਲਰ ਬਹੁਤ ਘੱਟ ਦਿਖਾਉਂਦੇ ਆ ਜੀ। ਸਾਰੇ ਬੜੇ ਟ੍ਰੇਲਰਾਂ ਦੀ ਵੀਡੀਓ ਤੁਹਾਨੂੰ ਮਿਲਦੀ ਰਹਿੰਦੀ ਹੈ। ਵੀਡੀਓ ਘੱਟ ਇਸ ਕਰਕੇ ਪਾਉਂਦੇ ਆ ਵੀਰ ਜੀ ਤਾਂ ਕਿ ਆਪਣੇ ਪੁਰਾਣੀ ਵੀਡੀਓ ਦੇਖ ਕੇ ਹੀ ਕਸਟਮਰ ਆਪਣੇ ਤੋਂ ਸਾਂਭੇ ਨਹੀਂ ਜਾਂਦੇ। ਆਪਾਂ ਇੱਕ ਮਹੀਨੇ ਦੇ ਵਿੱਚ ਵੀਹ ਬਾਈ ਟਰਾਲੇ ਤਿਆਰ ਕਰਦੇ ਆ ਜੀ, ਇਸ ਤੋਂ ਉੱਪਰ ਟਰਾਲੇ ਤਿਆਰ ਨਹੀਂ ਹੁੰਦੇ। ਇਸ ਕਰਕੇ ਆਪਾਂ ਨੂੰ ਉਸੇ ਹਿਸਾਬ ਨਾਲ ਵੀਡੀਓ ਪਾਉਣੀ ਪੈਂਦੀ ਆ, ਫਿਰ ਕਸਟਮਰ ਖਰਾਬ ਹੁੰਦੇ ਨੇ। ਤੇ ਹੁਣ ਆਪਣੇ ਆਨਲਾਈਨ ਆਫਲਾਈਨ ਆਰਡਰ ਚੱਲ ਰਹੇ ਆ ਵੀਰ ਜੀ। ਆਹ ਦੇਖ ਸਕਦੇ ਹੋ ਜੀ, ਆਹ ਪੰਦਰਾਂ ਫੁੱਟ ਟ੍ਰੇਲਰ ਹੈ ਵੀਰ ਜੀ। ਲਾਈਟਾਂ ਇਹਨਾਂ ਨੂੰ ਸਾਰਿਆਂ ਨੂੰ ਲੱਗੀ ਹੋਈਆਂ ਨੇ ਵੀਰ ਜੀ। ਸਾਈਡਾਂ ਦੇ ਚਾਰ ਚਾਰ ਲਾਈਟਾਂ ਨੇ ਜੀ, ਪਿੱਛੇ ਟਰੱਕ ਵਾਲੀਆਂ ਬੜੀ ਲਾਈਟਾਂ ਨੇ। ਇੰਡੀਕੇਟਰ, ਪਾਰਕਿੰਗ, ਧੁੰਦ ਵਾਲਾ ਆਪਸ਼ਨ, ਸਾਰੇ ਆਪਸ਼ਨ ਬ੍ਰੇਕ ਉਹਨਾਂ ਵਿੱਚ ਹੈਗੇ ਆ ਜੀ। ਇਹ ਆਪਣਾ ਪੰਦਰਾਂ ਫੁੱਟ ਆ ਗਿਆ ਜੀ, ਫਾਰਮ ਟਰੈਕ ਰੰਗ, ਆਹ ਦੇਖ ਸਕਦੇ ਹੋ। ਬਹੁਤ ਹੀ ਸੋਹਣੀ ਲੁੱਕ ਦੇ ਵਿੱਚ ਰੈਡੀ ਹੋਇਆ ਵੀਰ ਜੀ। ਡਾਲਾ ਇਹਦਾ ਤਿੰਨੇ ਪਾਸੇ ਖੁੱਲ੍ਹਦਾ ਹੈ ਜੀ, ਉੱਪਰ ਨੂੰ ਵੀ ਖੁੱਲ੍ਹੇਗਾ, ਨੀਚੇ ਨੂੰ ਵੀ, ਸਾਰਾ ਇੱਕ ਸਾਈਡ ਨੂੰ ਵੀ ਖੁੱਲ੍ਹੇਗਾ, ਦੇਖ ਸਕਦੇ ਹੋ। ਕਈ ਵੀਰ ਕਹਿੰਦੇ ਨੇ ਆਪਾਂ ਨੂੰ ਉੱਦਾਂ ਦਾ ਡਾਲਾ ਚਾਹੀਦਾ ਵੀਰ ਜੀ, ਇੱਕ ਹਫ਼ਤੇ ਦੇ ਅੰਦਰ ਆਪਾਂ ਰੈਡੀ ਕਰਕੇ ਦੇ ਦਾਂਗੇ। ਕਿਸੇ ਵੀਰ ਨੂੰ ਜ਼ਿਆਦਾ ਜਲਦੀ ਆਪਾਂ ਪੰਜ ਦਿਨ 'ਚ ਵੀ ਰੈਡੀ ਕਰ ਦਾਂਗੇ। ਇਹ ਟ੍ਰੇਲਰ ਹੈ ਜੀ ਪੰਦਰਾਂ ਬਾਏ ਸੱਤ ਫੁੱਟ ਅੰਦਰ ਅੰਦਰ ਦਾ ਸਾਈਜ਼ ਹੈ ਵੀਰ ਜੀ। ਇਹਦੀ ਬਾੜ ਹੈ ਜਿਹੜੀ ਬਾਡੀ ਹੈ ਸਵਾ ਦੋ ਫੁੱਟ ਹੈ ਜੀ, ਵਿੱਡ ਇਹਦਾ ਢਾਈ ਫੁੱਟ ਹੈ ਤੇ ਚਾਸੀ ਇਹਨੂੰ ਦਸ ਇੰਚੀ ਹੈ ਜੀ। ਤੇ ਆਪਣਾ ਮੱਛੀ ਗੱਟ ਹੈ ਜੀ, ਚਾਰ ਦੋ ਦੇ ਇਹਨੂੰ ਬੱਤੇ ਨੇ, ਉੱਪਰ ਮੁੱਛ ਲੱਗੀ ਹੋਈ ਹੈ ਵਿੱਡ ਤੇ, ਵਿੱਡ ਲੇਜ਼ਰ ਕਟਿੰਗ ਹੈ ਵੀਰ ਜੀ। ਲੇਜ਼ਰ ਕਟਿੰਗ ਟਰਾਲੇ ਨੂੰ ਬਹੁਤ ਮਾਲ ਲੱਗਿਆ ਹੋਇਆ ਹੈ ਜੀ। ਆਹ ਦੇਖ ਸਕਦੇ ਹੋ ਅੱਜ ਕੱਲ੍ਹ ਜੋ ਟ੍ਰੈਂਡ ਚੱਲ ਰਿਹਾ ਆਪਣਾ, ਜੈਕ ਵਾਲੇ ਪੈਪ ਨੂੰ ਲੋਕ ਲੱਗਦਾ ਕਰਿਆ ਹੋਇਆ ਵੀਰ ਜੀ, ਕੋਈ ਹੋਰ ਜੈਕ ਨਾ ਵਰਤ ਸਕੇ ਤੁਹਾਡਾ, ਤਾਂ ਕਿ ਹਰੇਕ ਟਰੈਕਟਰਾਂ ਦੇ ਵਿੱਚ ਅੱਜ ਕੱਲ੍ਹ ਨਵਾਂ ਤੇਲ ਹੁੰਦਾ, ਕੋਈ ਪੁਰਾਣਾ ਟਰੈਕਟਰ ਲਾ ਕੇ ਤੇਲ 'ਚ ਗੜਬੜੀ ਨਾ ਹੋਵੇ, ਜਿੰਦਾ ਲਾ ਸਕਦੇ ਹੋ ਤੁਸੀਂ। ਮੱਛੀ ਗੱਟ ਆਪਾਂ ਨੇ ਵੱਧ ਤੋਂ ਵੱਧ ਲੰਬਾ ਕੀਤਾ ਹੋਇਆ ਵੀਰ ਜੀ, ਚਾਹੇ ਨਿਊ ਹੋਲੈਂਡ ਟਰੈਕਟਰ ਦੇ ਪਿੱਛੇ ਪਾ ਲਓ, ਨਿਊ ਹੋਲੈਂਡ ਦੀ ਹੁੱਕ ਅੰਦਰ ਨੂੰ ਅੰਦਰ ਨੂੰ ਹੁੰਦੀ ਹੈ ਜੀ।
ਉਹ ਉਹਦੇ ਪਿੱਛੇ ਪਾ ਕੇ ਵੀ ਟਾਇਰ ਨਹੀਂ ਫਸਣਗੇ ਇਹਦੇ। ਤੇ ਜੈਕ ਵਾਲੇ ਪਾਈਪ ਦੇ ਦੋ ਦੋ ਲੋਕ ਲੱਗੇ ਹੋਏ ਆ ਵੀਰ ਜੀ। ਦਸ ਗੇਜ ਇਹਨੂੰ ਸਾਈਡ ਹੈ, ਜਹਾਜ਼ ਦੇ ਫਰਸ਼ ਹੈ ਜੀ ਇਹਨਾਂ ਸਾਰੇ ਟਰਾਲਿਆਂ ਨੂੰ। ਤੇ ਇਹਦਾ ਰੇਟ ਹੈ ਵੀਰ ਜੀ ਦੋ ਲੱਖ ਪਚੱਤਰ ਹਜ਼ਾਰ ਰੁਪਏ। ਬਾਕੀ ਮੌਕੇ ਤੇ ਹਜ਼ਾਰ ਦੋ ਹਜ਼ਾਰ ਆਪਾਂ ਮਾਣ ਤਾਣ ਵੀਰਾਂ ਦਾ ਕਰ ਦਾਂਗੇ, ਦੂਰ ਤੋਂ ਆਉਂਦੇ ਨੇ ਜਿਹੜੇ ਵੀਰ। ਤੇ ਆਪਾਂ ਕਈ ਵੀਰ ਔਨਲਾਈਨ ਆਰਡਰ ਕਰਦੇ ਨੇ, ਉਹਨਾਂ ਕਰਕੇ ਆਪਾਂ ਨੂੰ ਵੀਡੀਓ ਬਣਾਉਣੀ ਪੈਂਦੀ ਹੈ, ਇਕੱਲੀ ਇਕੱਲੀ ਚੀਜ਼ ਦਿਖਾਣੀ ਪੈਂਦੀ ਹੈ। ਦੋ ਸੂਤ ਦੋ ਇੰਚ ਐਂਗਲ ਹੈ ਵੀਰ ਜੀ ਇਹਨੂੰ ਸਾਈਡ ਤੇ, ਚਾਰ ਦੋ ਦੇ ਥੱਲੇ ਬੱਤੇ ਨੇ ਜੀ, ਦੋ ਸੂਤ ਦੇ ਵੀਹ ਵੀਹ ਟਨ ਵਾਲੇ ਇਹਨੂੰ ਜੈਕ ਲੱਗੇ ਹੋਏ ਆ। ਟਾਇਰਾਂ ਡਬਲ ਟਾਇਰ ਹੈ ਜੀ, ਡਬਲ ਜੈਕ ਹੈ, ਚਾਰ ਸੌ ਕੁਇੰਟਲ ਜੈਕਾਂ ਦੀ ਕਪੈਸਿਟੀ ਹੈ ਵੀਰ ਜੀ। ਤੇ ਟਾਇਰਾਂ ਦੇ ਪਿੱਛੇ ਗਰਦਖੋਰ ਲੱਗੇ ਹੋਏ ਆ ਜੀ, ਗਾਰਾ ਰੋਕਣ ਵਾਲੇ ਦੇਖ ਸਕਦੇ ਹੋ, ਸਾਰੇ ਟਰਾਲਿਆਂ ਲੱਗੇ ਹੋਏ ਨੇ। ਤੇ ਪਿੱਛੇ ਬੰਫਰ ਲੱਗਿਆ ਹੋਇਆ ਜੀ, ਚਾਰ ਇੰਚੀ ਚੈਨਰ ਦੀਆਂ ਚਾਰ ਚਾਰ ਸਪੋਰਟਾਂ ਲੱਗੀਆਂ ਹੋਈਆਂ ਨੇ ਵੀਰ ਜੀ, ਦੇਖ ਸਕਦੇ ਹੋ। ਪਹਿਲੀ ਸਪੋਰਟ ਸਭ ਤੋਂ ਪਿੱਛੇ ਹੈ ਜੀ, ਦੂਜੀ ਟਾਇਰਾਂ ਦੇ ਪਿੱਛੇ ਹੈ, ਤੀਜੀ ਟਾਇਰਾਂ ਦੇ ਅੱਗੇ ਹੈ, ਚੌਥੀ ਸਭ ਤੋਂ ਅੱਗੇ ਹੈ ਜੀ। ਪੰਦਰਾਂ ਬਾਈ ਸੱਤ ਅੰਦਰ ਅੰਦਰ ਦਾ ਸਾਈਜ਼ ਹੈ, ਦੋ ਲੱਖ ਪਝੱਤਰ ਹਜ਼ਾਰ ਰੁਪਏ ਰੇਟ ਹੈ ਜੀ। ਉਨੱਤੀ ਕੁਇੰਟਲ ਇਹਦਾ weight ਹੈ, ਵਜਨ ਇਹਦਾ ਉਨੱਤੀ ਕੁਇੰਟਲ ਹੈ, ਸਵਾ ਦੋ ਫੁੱਟ ਬਾਡੀ ਹੈ, ਢਾਈ ਫੁੱਟ ਵਿੱਡ ਹੈ। ਕਿਸੇ ਵੀਰ ਨੂੰ ਤਿੰਨ ਫੁੱਟ ਵਿੱਡ 'ਚ ਚਾਹੀਦਾ ਹੋਵੇ ਉਹ ਵੀ ਆਪਾਂ ਤਿਆਰ ਕਰ ਦਾਂਗੇ। ਇਹ ਸੋਲਾਂ ਫੁੱਟ ਆ ਗਿਆ ਜੀ, ਦੇਖ ਸਕਦੇ ਹੋ। ਇੱਕ ਪੰਦਰਾਂ ਫੁੱਟ ਹੋਰ ਖੜ੍ਹਾ ਹੈ ਵੀਰ ਜੀ ਰੈੱਡ ਕਲਰ ਦਾ, ਇਹਦਾ ਵੀ ਰਿਵਿਊ ਕਰਾ ਦਾਂਗੇ, ਫਿਰ ਤੁਹਾਨੂੰ ਸੋਲਾਂ ਫੁੱਟਾ ਦਿਖਾਵਾਂਗੇ ਉਸ ਤੋਂ ਬਾਅਦ। ਇਹ ਮਹਿੰਦਰਾ ਅੱਠ ਸੌ ਪਚਵੰਜਾ ਵਾਲਾ ਰੰਗ ਹੈ ਜੀ, ਆਰਡਰ 'ਤੇ ਤਿਆਰ ਹੋਇਆ ਵੀਰ ਜੀ। ਇਹ ਰੈੱਡ ਕਲਰ ਤੇ ਆ ਫਾਰਮ ਇੱਕੋ ਘਰ 'ਚ ਜਾਣੇ ਆ ਜੀ, ਦੇਖ ਸਕਦੇ ਹੋ। ਇਹਨਾਂ ਦੇ ਪਿੱਛੇ ਵੀਰਾਂ ਨੇ ਲਿਖਾਇਆ ਆਦੀ ਗਿੱਲ ਫਾਰਮ, ਕਿਸੇ ਵੀ ਵੀਰ ਨੂੰ ਕੁਝ ਵੀ ਲਿਖਾਣਾ ਆਪਾਂ ਲਿਖ ਦਾਂਗੇ। ਆਹ ਦੇਖ ਸਕਦੇ ਹੋ ਆਦੀ ਗਿੱਲ ਫਾਰਮ, ਪੰਜਾਬੀ 'ਚ ਲਿਖਾਇਆ, ਇੰਗਲਿਸ਼, ਹਿੰਦੀ, ਪੰਜਾਬੀ, ਜਿਹੜੇ ਮਰਜ਼ੀ ਉਹ ਜਿਹੜੀ ਮਰਜ਼ੀ ਭਾਸ਼ਾ 'ਚ ਤੁਸੀਂ ਲਿਖਾ ਸਕਦੇ ਹੋ। ਇਹ ਪੰਦਰਾਂ ਫੁੱਟਾ ਵੀ ਇਸੇ ਵੀਰ ਦਾ ਟ੍ਰੇਲਰ ਹੈ ਜੀ, ਇੱਕੋ ਘਰ 'ਚ ਜਾਣੇ ਆ ਦੋਨੋਂ ਭਾਈਆਂ ਕੋਲ। ਇਹਦੀ ਵੀ ਸਵਾ ਦੋ ਫੁੱਟ ਬਾੜ ਹੈ, ਬਾਡੀ ਸਵਾ ਦੋ ਫੁੱਟ ਹੈ, ਵਿੱਡ ਢਾਈ ਫੁੱਟ ਹੈ ਤੇ ਆਪਣਾ ਦਸ ਇੰਚੀ ਚਾਸੀ ਹੈ, ਚਾਰ ਦੋ ਦੇ ਬੱਤੇ ਹੈ। ਸਾਈਡ ਤੇ ਪੌੜੀ ਹੈ, ਫਰੰਟ ਤੇ ਪੌੜੀ ਹੈ, ਚਾਰ ਚਾਰ ਚੈਨਰ ਨੇ ਸਪੋਰਟ ਵਾਸਤੇ। ਸੋਲਾਂ ਇਹਨੂੰ ਐਂਗਲਾਂ ਨੇ, ਸੋਲਾਂ ਹੀ ਥੱਲੇ ਬੱਤੇ ਨੇ ਵੀਰ ਜੀ, ਇਹਨੂੰ ਵੀ ਉਹਨੂੰ ਵੀ। ਤੇ ਡਾਲਾ ਇਹਦਾ ਵੀ ਤਿੰਨੇ ਪਾਸੇ ਖੁੱਲ੍ਹਦਾ ਕਰਾਇਆ ਵੀਰਾਂ ਨੇ। ਆ ਦੇਖ ਸਕਦੇ ਹੋ ਗਿੱਲ ਆਦੀ ਗਿੱਲ ਫਾਰਮ ਇਹਦੇ ਤੇ ਵੀ ਲਿਖਿਆ, ਪਿੱਛੇ ਬੰਫਰ ਲੱਗਿਆ ਲੱਗਿਆ ਹੈ, ਬੰਫਰ ਦੇ ਨੀਚੇ ਲਿਖਿਆ ਸਭ ਦਾਣਾ ਪਾਣੀ ਤੇਰਾ ਹੈ। ਜਹਾਜ਼ ਦੇ ਇਹਨਾਂ ਨੂੰ ਫਰਸ਼ ਹੈ ਵੀਰ ਜੀ, ਸਮੁੰਦਰੀ ਜਹਾਜ਼ ਦੇ, ਉਹ ਆਪਾਂ ਹਰੇਕ ਵੀਡੀਓ 'ਚ ਤੁਹਾਨੂੰ ਦਿਖਾਉਂਦੇ ਹੀ ਹਾਂ। ਛੇ ਐਮ ਐਮ ਦੇ ਫਰਸ਼ ਹੈ, ਇਹਦਾ ਵੀ ਉਨੱਤੀ ਕੁਇੰਟਲ weight, rate ਦੋ ਲੱਖ ਪਝੱਤਰ ਹਜ਼ਾਰ ਰੁਪਏ ਦੇ ਵਿੱਚ ਰੈਡੀ ਹੋਇਆ ਵੀਰ ਜੀ। ਇਹ ਵੀ ਸਲੈਂਸਰ ਲੱਗੇ ਹੋਏ ਆ ਜੀ, ਬੇਲਚੇ ਲੱਗੇ ਹੋਏ ਆ, ਲਾਈਟਾਂ ਲੱਗੀਆਂ ਹੋਈਆਂ ਨੇ। ਤੇ ਆਹ ਦੇਖ ਸਕਦੇ ਹੋ ਵੀਰ ਜੀ, ਜੈਕ ਵਾਲਾ ਪਾਈਪ ਸਾਰਾ ਅੰਡਰਗਰਾਉਂਡ ਕੱਢਿਆ ਹੋਇਆ ਵੀਰ ਜੀ। ਆਹ ਚੈਨਰ ਤੇ ਆਪਾਂ ਨੇ ਅਲੱਗ ਰੰਗ ਕਰਕੇ ਇਹਨੂੰ ਲੁੱਕ ਦਿੱਤੀ ਹੋਈ ਹੈ। ਇਹ ਜਿੱਦਾਂ ਚੈਨਰ ਆਪਾਂ ਇੰਨਾ ਮਜ਼ਬੂਤ ਇਸ ਕਰਕੇ ਲਾਉਂਦੇ ਆ ਵੀਰ ਜੀ, ਇਹ ਜਿੰਦਾ ਲੱਗ ਜੂਗਾ ਜੀ। ਦੇਖੋ ਜੈਕ ਵਾਲੇ ਪਾਈਪ ਨੂੰ, ਇਹ ਲਾਈਟਾਂ ਦੀ ਵਾਇਰਿੰਗ ਹੋ ਗਈ, ਇਹ ਵੀ ਇਹਦੇ ਵਿੱਚ ਹੀ ਵਗ ਜੇਗੀ।
ਇਹ ਆਪਾਂ ਨੇ ਮਜ਼ਬੂਤ ਕੰਮ ਇਸ ਕਰਕੇ ਕਰਿਆ ਜੀ ਤਾਂ ਕਿ ਜਿੱਦਾਂ ਆਪਾਂ ਲੋਡ ਦੀ ਟਰਾਲੀ ਹੁੰਦੀ ਹੈ, ਗੰਨਾ ਲੱਦਿਆ ਹੁੰਦਾ, ਰੇਤਾ ਲੱਦਿਆ ਹੁੰਦਾ, ਡਰਾਈਵਰ ਆਪਾਂ ਉੱਪਰ ਦੀ ਪਾਉਂਦੇ ਹਾਂ ਇਹਦੇ ਕਿ ਟਰੈਕਟਰ ਪਿੱਛੇ ਨਾ ਪਲਟੇ। ਇਹਦੇ 'ਤੇ ਫੱਟੀ ਆਪਣੀ ਡਰਾਈਵਰ ਟਰੈਕਟਰ ਦੀ ਜਿੱਦਾਂ ਮਰਜ਼ੀ ਵੱਜੇ, ਇਹਨੂੰ ਕੋਈ ਅਸਰ ਨਹੀਂ ਪਏਗਾ ਵੀਰ ਜੀ। ਜਿੰਨੀ ਮਰਜ਼ੀ ਵਾਰ ਵੱਜੇ ਕੋਈ ਮੁਸੇਗਾ ਨਹੀਂ, ਕੋਈ ਨੁਕਸਾਨ ਨਹੀਂ ਹੋਏਗਾ, ਇਹਦੀ ਆਪਣੀ ਫੁੱਲ ਗਰੰਟੀ ਹੋਏਗੀ ਜੀ। ਮੱਛੀ ਕਾਟਾ ਇਹਦਾ ਵੀ ਲੰਬਾ ਹੈ ਵੀਰ ਜੀ, ਮੰਜਾ ਲੱਗਿਆ ਹੋਇਆ ਜੀ, ਤਰਪਾਲ ਪੈਪ ਲੱਗਿਆ ਹੋਇਆ। ਕਿਤੇ ਮੇਲੇ 'ਤੇ ਲੈ ਕੇ ਜਾਣੀ ਹੋਵੇ, ਤਰਪਾਲ ਪੈ ਤਰਪਾਲ ਮਾਰਨੀ ਹੋਵੇ, ਲੋਡ ਦੀ ਖੜੀ ਟਰਾਲੀ ਦਾਣਿਆਂ ਦੀ ਅਨਾਜ ਦੀ ਭਰੀ, ਤਾਂ ਵੀ ਤਰਪਾਲ ਮਾਰ ਸਕਦੇ ਹੋ ਤੁਸੀਂ ਖੇਤ ਦੇ ਵਿੱਚ। ਆਹ ਆਪਣਾ ਮੰਜਾ ਹੋ ਗਿਆ ਜੀ, ਮੰਜਾ ਵੀ ਤੁਹਾਨੂੰ ਖੋਲ੍ਹ ਕੇ ਦਿਖਾ ਦਿੰਦੇ ਆ। ਮੰਜੇ 'ਤੇ ਆਪਾਂ ਨਮਾਰ ਭਰੀ ਹੋਈ ਹੈ ਵੀਰ ਜੀ, ਆਹ ਦੇਖ ਸਕਦੇ ਹੋ ਜੀ। ਜਿੱਦਾਂ ਮਰਜ਼ੀ ਪੈ ਕੇ ਆਪਣਾ ਰਾਤ ਨੂੰ ਪੈ ਸਕਦੇ ਹੋ ਤੁਸੀਂ, ਦਿਨ 'ਚ ਪੈ ਸਕਦੇ ਹੋ, ਰੋਟੀ ਪਾਣੀ ਛਕ ਸਕਦੇ ਹੋ ਦੋ ਬੰਦੇ ਬਹਿ ਕੇ। ਟੂਲ ਬਾਕਸ ਨਾਲ ਹੈ ਇਹਦੇ 'ਚ, ਬਿਸਤਰੇ ਵੀ ਰੱਖ ਸਕਦੇ ਹੋ ਕਿਤੇ ਦੂਰ ਟਰਾਲਾ ਲੈ ਕੇ ਜਾਣਾ ਹੋਵੇ ਅਤੇ ਆਪਣਾ ਖਾਣ ਪੀਣ ਦਾ ਸਮਾਨ ਵੀ ਐਡਜਸਟ ਹੋ ਜਾਏਗਾ। ਸਾਈਡ ਵਾਲੇ ਡਾਲੇ 'ਤੇ ਬਾਜ ਲੱਗਿਆ ਜੀ ਯੂ ਐਸ ਏ ਦਾ ਝੰਡਾ ਲੈ ਕੇ। ਅਤੇ ਫਿਨਿਸ਼ਿੰਗ ਚੈੱਕ ਕਰੋ ਵੀਰ ਜੀ, ਫਿਨਿਸ਼ਿੰਗ ਦੀ ਸਭ ਤੋਂ ਵੱਡੀ ਗੱਲ ਹੈ ਜੀ। ਕੱਲੀ ਕੱਲੀ ਐਂਗਲ 'ਤੇ ਤੁਹਾਨੂੰ ਫਿਨਿਸ਼ਿੰਗ ਚੈੱਕ ਕਰਾਵਾਂਗੇ। ਪੇਂਟ ਐਸਵਾ ਕੰਪਨੀ ਦਾ ਓਰੀਜਨਲ ਹੈ ਜੀ, ਪੇਂਟ ਦੀ ਪੰਜ ਸਾਲ ਦੀ ਗਰੰਟੀ ਹੈ ਜੀ। ਕੱਲੀ ਕੱਲੀ ਐਂਗਲ ਦੇ ਵਿੱਚ ਜੀ ਫਿਨਿਸ਼ਿੰਗ ਚੈੱਕ ਕਰੋ, ਫੁੱਲ ਵੈਲਡ ਭਰ ਕੇ ਫੁੱਲ ਗ੍ਰਾਈਂਡਰ ਵੱਜਿਆ ਹੋਇਆ ਹੈ ਜੀ। ਦੋ ਪ੍ਰਾਈਮਰ ਦੇ ਕੋਡ ਲੱਗੇ ਹੋਏ ਆ, ਦੋ ਤਿੰਨ ਕੋਡ ਪੇਂਟ ਦੇ ਲੱਗੇ ਹੋਏ ਆ ਜੀ। ਆ ਦੇਖ ਸਕਦੇ ਹੋ ਜੀ, ਆਹ ਸਾਈਡ ਤੇ ਟਰੈਕਟਰ ਲਾਇਆ। ਐਮ ਈ ਡਬਲਿਊ ਏ ਆਪਣਾ ਮਾਰਕਾ ਹੋ ਗਿਆ, ਐਮ ਤੋਂ ਮੋਹਨ, ਈ ਤੋਂ ਇੰਟਰਪ੍ਰਾਈਜ਼, ਡਬਲਿਊ ਤੋਂ ਵਰਕਸ਼ਾਪ। ਆ ਮੋਟੇ ਪੈਪ ਹੋ ਗਏ ਜੀ, ਲੇਜ਼ਰ ਕਟਿੰਗ ਬਿੱਡ, ਉੱਪਰ ਬਲਦ ਲਾਇਆ ਜੀ, ਕਿਸਾਨ ਦੀ ਨਿਸ਼ਾਨੀਆਂ ਨੇ ਆਪਣੇ ਕਿਸਾਨ ਵੀਰਾਂ ਦੀ। ਆ ਝੰਡਾ ਲੱਗਿਆ ਜੀ ਇੰਗਲੈਂਡ ਦਾ, ਟਰੱਕ ਲੱਗਿਆ ਲੇਜ਼ਰ ਕਟਿੰਗ, ਆ ਗੋਲ ਪਲੇਟਾਂ ਲੱਗੀਆਂ ਨੇ। ਪਿੱਛੇ ਲਿਖਿਆ ਆਦੀ ਗਿੱਲ ਫਾਰਮ। ਡਾਲੇ ਦੀ ਲੁੱਕ ਚੈੱਕ ਕਰ ਸਕਦੇ ਹੋ ਵੀਰ ਜੀ, ਚੈਨਰਾਂ ਦਾ ਡਾਲਾ ਬਣਾਇਆ ਮਜ਼ਬੂਤ। ਜੇ ਬੀ ਸੀ ਨਾਲ ਧੱਕਾ ਮਰਾ ਲਓ ਟਰਾਲੇ ਨੂੰ, ਕੋਈ ਫਰਕ ਨਹੀਂ ਪਏਗਾ ਜੀ ਇਹਨੂੰ। ਪਿੱਛੇ ਹੁੱਕ ਫੁੱਲ ਹੈਵੀ ਲਾਈ ਹੋਈ ਹੈ ਜੀ। ਤੇ ਰੇਲ ਵਾਲੇ ਵੀਰ ਜੀ ਇਹਨਾਂ ਨੂੰ ਹਿੱਸੇ ਨੇ ਜੀ, ਆਪਾਂ ਦੱਸਣੇ ਭੁੱਲ ਗਏ ਤੁਹਾਨੂੰ। ਛੇ ਇੰਚੀ ਗੋਲ ਰੇਲ ਵਾਲੇ ਹਿੱਸੇ ਨੇ, ਸਟੀਲੀ ਹੱਬਾਂ ਨੇ ਜੀ। ਦਸ ਨਟੀਆਂ ਤੇ ਟਾਇਰਾਂ ਦੇ ਪਿੱਛੇ ਮੈਟ ਲੱਗੇ ਹੋਏ ਹੈ। ਦਸ ਇੰਚੀ ਚਾਸੀ ਹੈ ਜੀ, ਅੰਦਰ ਵਾਲੀ ਚਾਸੀ ਛੇ ਇੰਚੀ ਹੈ ਜੀ। ਜੈਕ ਡਬਲ ਹੈ ਜੀ, ਵੀਹ ਵੀਹ ਟਨ ਵਾਲੇ ਦੋ ਜੈਕ ਲੱਗੇ ਹੋਏ ਆ ਵੀਰ ਜੀ। ਚਾਰ ਦੋ ਦੇ I S I mark ਆ ਬੱਤੇ ਨੇ ਜੀ, ਹਰੇਕ ਬੱਤੇ ਤੇ ਮੋਹਰ ਮਿਲੇਗੀ ਤੁਹਾਨੂੰ, ਚੈੱਕ ਕਰ ਸਕਦੇ ਹੋ ਕੈਮਰੇ ਦੇ ਵਿੱਚ। ਸਟੈਂਡ ਫੁੱਲ ਹੈਵੀ ਹੈ ਵੀਰ ਜੀ, ਲੋਡ ਦੀ ਟਰਾਲੀ ਨੂੰ ਖੜ੍ਹਨ ਦੇ ਵਿੱਚ ਕੋਈ ਦਿੱਕਤ ਨਹੀਂ ਆਏਗੀ। ਆਹ ਸਟੈਂਡ ਫੁੱਲ ਹੈਵੀ ਹੈ ਜੀ, ਲੋਡ ਦੀ ਟਰਾਲੀ ਨੂੰ ਖੜ੍ਹਨ ਦੇ ਵਿੱਚ ਕੋਈ ਦਿੱਕਤ ਨਹੀਂ ਆਏਗੀ। ਆਹ ਪੌੜੀ ਹੈ, ਫਰੰਟ 'ਤੇ ਮਿੱਡੀ ਲੱਗੀ ਹੋਈ ਹੈ ਜੀ, ਲੇਜ਼ਰ ਕਟਿੰਗ ਮਿੱਡੀ ਹੈ, ਦੇਖ ਸਕਦੇ ਹੋ। ਤੇ ਉੱਪਰ ਪੈਪ ਲੱਗਿਆ ਹੋਇਆ ਟੋਰ ਵਾਸਤੇ, ਚੈੱਕ ਕਰ ਸਕਦੇ ਹੋ ਜੀ।
ਇਹਦਾ ਵੀ ਦੋ ਲੱਖ ਪਝੱਤਰ ਹਜ਼ਾਰ ਰੁਪਏ ਰੇਟ ਹੈ ਵੀਰ ਜੀ। ਆਹ ਸੋਲਾਂ ਫੁੱਟੀ ਖੜੀ ਹੈ ਜੀ, ਇਹਨੂੰ ਵੀ ਸੇਮ ਮਾਲ ਲੱਗਿਆ ਹੋਇਆ, ਦੋ ਫੁੱਟ ਸਵਾ ਦੋ ਫੁੱਟ ਬਾਡੀ ਹੈ, ਢਾਈ ਫੁੱਟ ਵਿੱਡ ਹੈ। ਇਹਨੂੰ ਪੱਚੀ ਪੱਚੀ ਟਨ ਵਾਲੇ ਜੈਕ ਲੱਗੇ ਹੋਏ ਜੀ, ਪੰਜ ਸੌ ਕੁਇੰਟਲ ਵਾਲੇ, ਡਬਲ ਟਾਇਰ ਹੈ, ਡਬਲ ਜੈਕ ਹੈ, ਰੇਲ ਦਾ ਹਿੱਸਾ ਹੈ, ਲਾਈਟਾਂ, ਲੇਜ਼ਰ ਕਟਿੰਗ ਸਮਾਨ ਸਾਰਾ ਲੱਗਿਆ ਹੋਇਆ ਵੀਰ ਜੀ। ਪਿੱਛੇ ਟਰੱਕ ਲੱਗੇ ਹੋਏ ਆ ਜੀ, ਜਹਾਜ਼ ਦਾ ਇਹਨੂੰ ਫਰਸ਼ ਹੈ, ਫਰਸ਼ ਦੀ ਕੰਡੀਸ਼ਨ ਤੁਹਾਨੂੰ ਦਿਖਾ ਦਿੰਦੇ ਆਪਾਂ ਨੂੰ। ਸਾਰੇ ਟਰਾਲਿਆਂ ਨੂੰ ਸੇਮ ਫਰਸ਼ ਹੈ ਜੀ, ਜਿੰਨਾ ਚੱਲੇਗਾ ਉਨਾ ਵਾਈਟ ਨਿਕਲੇਗਾ ਵੀਰ ਜੀ। ਇਹ ਫਰਸ਼ ਜਿਹੜੇ ਦੂਏ ਫਰਸ਼ ਹੁੰਦੇ ਨੇ ਜੀ, ਉਹਨਾਂ ਨੂੰ ਆਪਾਂ ਨੂੰ ਹਰ ਸੀਜ਼ਨ ਬਾਅਦ ਪੇਂਟ ਕਰਨਾ ਪੈਂਦਾ, ਉਹ ਉਤਰ ਜਾਂਦਾ ਪੇਂਟ। ਇਹਨੂੰ ਪੇਂਟ ਦੀ ਲੋੜ ਨਹੀਂ ਹੈ, ਜਿੰਨਾ ਚੱਲੇਗਾ ਉਨਾ ਹੀ ਵਾਈਟ ਨਿਕਲੇਗਾ। ਸਿਰਫ ਇੱਕ ਜੋੜ ਹੁੰਦਾ ਜੀ ਫਰਸ਼ 'ਚ, ਦੂਜਾ ਜੋੜ ਨਹੀਂ ਹੁੰਦਾ, ਉਹ ਵੀ ਮਸ਼ੀਨੀ ਜੋੜ ਹੋਏਗਾ। ਮੱਟੀ ਰੇਤੇ ਦਾ ਇੱਕੋ ਗੇੜਾ ਲਾ ਦਿਓ, ਪਤਾ ਵੀ ਨਹੀਂ ਲੱਗੇਗਾ ਜੋੜ ਹੈ। ਇਹਦਾ ਵਜਨ ਇਕੱਤੀ ਪਲੱਸ ਹੈ ਵੀਰ ਜੀ। ਰੇਟ ਇਹਦਾ ਦੋ ਲੱਖ ਪਚਾਸੀ ਹਜ਼ਾਰ ਰੁਪਏ, ਬਾਕੀ ਮੌਕੇ 'ਤੇ ਮਾਣ ਤਾਣ ਕਰ ਦਾਂਗੇ। ਮੰਜਾ, ਤਰਪਾਲ ਪਾਈਪ, ਲਾਈਟਾਂ ਸਭ ਚੀਜ਼ਾਂ ਲੱਗੀਆਂ ਹੋਈਆਂ ਨੇ। ਸਵਾ ਦੋ ਫੁੱਟ ਬਾਡੀ ਹੈ, ਢਾਈ ਫੁੱਟ ਵਿੱਡ ਹੈ ਜੀ। ਮੱਛੀ ਘੱਟ ਹੈ, ਚਾਰ ਸਪੋਰਟਾਂ ਲੱਗੀਆਂ ਹੋਈਆਂ ਨੇ, ਰੱਸਾ ਖਿੱਚਣ ਵਾਲੀਆਂ ਰੀਲਾਂ ਲੱਗੀਆਂ ਹੋਈਆਂ ਨੇ ਵੀਰ ਜੀ ਸਾਰੇ ਟਰਾਲਿਆਂ ਨੂੰ। ਇਹ ਨੀਲਾ ਰੰਗ ਹੈ ਜੀ, ਸੋਨਾਲੀਕਾ ਨਿਊ ਹੋਲੈਂਡ ਨੀਲਾ ਹੈ ਜੀ। ਇਹ ਕਈ ਵੀਰਾਂ ਨੂੰ ਪਤਾ ਨਹੀਂ ਲੱਗਦਾ, ਗਲਤੀ 'ਚ ਇਹੀ ਰੰਗ ਕਰਾ ਲੈਂਦੇ ਨੇ। ਇਹ ਜਿਹੜੇ ਵੀਰ ਕੋਲ ਫਾਰਮ ਟਰੈਕ ਹੈ, ਫਾਰਮ ਟਰੈਕ ਵਾਲਾ ਨੀਲਾ ਆ ਹੈ ਜੀ, ਚੈੱਕ ਕਰ ਸਕਦੇ ਹੋ, ਜ਼ੂਮ ਕਰਕੇ ਵੀ ਦਿਖਾਉਂਦੇ ਆ ਤੁਹਾਨੂੰ। ਤੇ ਇਹ ਆਪਣਾ ਹੋ ਗਿਆ ਸੋਨਾਲੀਕਾ ਨਿਊ ਹੋਲੈਂਡ ਨੀਲਾ। ਆਹ ਮਿਲਟਰੀ ਗ੍ਰੀਨ ਆ ਗਿਆ ਵੀਰ ਜੀ, ਚੌਦਾਂ ਬਾਈ ਸੱਤ ਫੁੱਟ, ਦਸ ਇੰਚੀ ਚਾਸੀ ਹੈ, ਚਾਰ ਦੋ ਦੇ ਬੱਤੇ ਆ, ਵੀਹ ਵੀਹ ਟਨ ਵਾਲੇ ਦੋ ਜੈਕ ਹੈ ਜੀ, ਰੇਲ ਦਾ ਹਿੱਸਾ ਹੈ, ਮੰਜਾ ਲੱਗਿਆ, ਤਰਪਾਲ ਪਾਈਪ ਲੱਗਿਆ, ਲਾਈਟਾਂ ਲੱਗੀਆਂ ਨੇ। ਬਿੱਲ ਕੱਪ ਸਾਰੇ ਟਰਾਲਿਆਂ ਨੂੰ ਲਾਏ ਹੋਏ ਆ ਵੀਰ ਜੀ, ਲੋਹੇ ਦੇ ਬਿੱਲ ਕੱਪ ਹੈ ਜੀ। ਕਿਸੇ ਵੀਰ ਨੂੰ ਸਟੀਲ ਦੇ ਲਵਾਉਣੇ ਹੋਣ ਉਹ ਵੀ ਲਾ ਦਾਂਗੇ, ਕੋਈ ਰੇਟ ਦਾ ਫਰਕ ਨਹੀਂ ਹੈਗਾ, ਸੇਮ ਰੇਟ ਚ ਲਾ ਦਾਂਗੇ ਵੀਰ ਜੀ। ਬਿੱਲ ਕੱਪ ਵੀ ਆਪਾਂ ਨੇ ਮੈਚਿੰਗ ਕਰਕੇ ਲਾਏ ਹੋਏ ਨੇ ਜੀ, ਆਹ ਦੇਖ ਸਕਦੇ ਹੋ। ਸਵਾ ਦੋ ਫੁੱਟ ਬਾੜ ਹੈ, ਢਾਈ ਫੁੱਟ ਵਿੱਡ ਹੈ ਇਹਦਾ, ਸਤਾਈ ਪਲੱਸ ਵਜਨ ਹੈ ਜੀ। ਰੇਟ ਇਹਦਾ ਢਾਈ ਲੱਖ ਰੁਪਏ ਵੀਰ ਜੀ। ਫੁੱਲ ਮੋਡੀਫਾਈਡ ਟ੍ਰੇਲਰ ਹੈ ਜੀ, ਦੇਖ ਸਕਦੇ ਹੋ। ਸਵਾ ਦੋ ਫੁੱਟ ਬਾੜ ਹੈ, ਢਾਈ ਫੁੱਟ ਵਿੱਡ ਹੈ ਜੀ। ਮੰਜਾ ਲੱਗਿਆ, ਤਰਪਾਲ ਪਾਈਪ ਲੱਗਿਆ ਵੀਰ ਜੀ। ਸੇਮ ਮਾਲ ਲੱਗਿਆ ਵੀਰ ਜੀ, ਇਹ ਸਾਰੇ ਟਰਾਲਿਆਂ ਨੂੰ ਹੈਵੀ ਮਾਲ ਲੱਗਿਆ ਹੋਇਆ ਹੈ ਜੀ। ਸਾਰਾ I S I mark ਹੈ, ਐਸਵਾ ਕੰਪਨੀ ਦੇ ਪੇਂਟ ਹੈ। ਤੁਸੀਂ ਦੇਖ ਸਕਦੇ ਹੋ ਕਿੱਦਾਂ ਚਮਕ ਮਾਰ ਰਹੇ ਆ, ਸ਼ੀਸ਼ੇ ਵਾਂਗ ਪੇਂਟ ਦੇ ਵਿੱਚ ਫੋਟੋ ਦਿਖੇਗੀ ਵੀਰ ਜੀ। ਜਾਲੀ ਇਹਨਾਂ ਨੂੰ ਸਟੀਲੀ ਲੱਗੀ ਹੋਈ ਹੈ ਜੀ, ਸਟੀਲ ਦੀ ਜਾਲੀ, ਜਾਪਾਨੀ ਜਾਲੀ। ਇਹਨੂੰ ਜੰਗ ਨਹੀਂ ਲੱਗਦੀ, ਕੁਛ ਨਹੀਂ ਲੱਗਦਾ, ਕੋਈ ਦਿੱਕਤ ਨਹੀਂ ਆਉਂਦੀ ਇਹਦੀ, ਹੈਵੀ ਜਾਲੀ ਹੈ ਜੀ। ਇਹਦਾ ਢਾਈ ਲੱਖ ਰੁਪਏ ਰੇਟ ਹੈ ਵੀਰ ਜੀ। ਤੇ ਆਹ ਆਪਣਾ ਸੋਲਾਂ ਫੁੱਟ ਆ ਗਿਆ ਜੀ, ਅੰਦਰ ਅੰਦਰ ਦਾ ਸਾਈਜ਼ ਸੋਲਾਂ ਬਾਈ ਸੱਤ ਫੁੱਟ ਹੈ ਵੀਰ ਜੀ। ਸਵਾ ਦੋ ਫੁੱਟ ਬਾਡੀ ਹੈ, ਢਾਈ ਫੁੱਟ ਵਿੱਡ ਹੈ। ਮੰਜਾ ਲੱਗਿਆ, ਤਰਪਾਲ ਪਾਈਪ ਲੱਗਿਆ, ਲਾਈਟਾਂ ਲੱਗੀਆਂ ਨੇ, ਬੇਲਚੇ ਲੱਗਿਆ, ਚਾਰ ਚਾਰ ਬੱਤੇ ਲੱਗਿਆ ਜੀ। ਸਾਈਡ ਤੇ ਰੱਸਾ ਖਿੱਚਣ ਵਾਲੀਆਂ ਰੀਲਾਂ ਲੱਗੀਆਂ ਨੇ। ਪੱਚੀ ਪੱਚੀ ਟਨ ਵਾਲੇ ਦੋ ਜੈਕ ਲੱਗੇ ਹੈ ਜੀ। ਮੱਛੀ ਗਾਟਾ ਲੰਬਾ ਕੀਤਾ ਹੋਇਆ। ਇਹਦਾ ਵਜਨ ਇਕੱਤੀ ਪਲੱਸ ਹੈ ਵੀਰ ਜੀ। ਸੇਮ ਵਜਨ ਹੈ ਨੀਲੇ ਦਾ, ਸੋਲਾਂ ਫੁੱਟੇ ਦਾ, ਤੇ ਆ ਚਾਸੀ ਗਰੇ ਰੰਗ, ਬਹੁਤ ਸੋਹਣੇ ਰੰਗ ਲੁੱਕ ਦੇ ਵਿੱਚ ਰੈਡੀ ਹੋਇਆ ਵੀਰ ਜੀ। ਆਹ ਬਾਈ ਨੇ ਬਾਹਰ ਤੋਂ ਸਾਈ ਪਾਈ ਸੀ ਜੀ, ਦੇਖ ਸਕਦੇ ਹੋ। ਇਹਦੇ ਤੇ ਬਾਈ ਨੇ ਆਪਣੇ ਨਾਮ ਵੀ ਲਿਖਾਇਆ, ਬਸੰਤੀ ਬਸੰਤੀ ਫਾਰਮ, ਬਸੰਤੀ ਫਾਰਮ। ਤੇ ਆਹ ਸਾਈਡ ਤੇ ਵੀ ਵੀਰਾਂ ਨੇ ਨਾਂ ਲਿਖਵਾਇਆ, ਦਿਖਾਉਂਦੇ ਆ ਤੁਹਾਨੂੰ। Gurmel Singh son of Mahinder Singh, bill Gunno Majra, Mohali. Mohali ਕੋਲ ਹੈ ਵੀਰ ਜੀ ਇਹ ਜਿਹੜੀ ਬੁਕਿੰਗ ਆਈ ਆਪਾਂ ਨੇ, ਗੁੰਨੋ ਮਾਜਰਾ। ਫਰੰਟ ਤੇ ਪੌੜੀ ਲੱਗੀ ਆ, ਸਾਈਡ ਤੇ ਲੱਗੀ ਆ, ਸਲੈਂਸਰ ਸਾਰੇ ਟਰਾਲਿਆਂ ਨੂੰ ਲਾਏ ਹੋਏ ਆ, ਬੇਲ ਕੱਪ ਸਭ ਨੂੰ ਲਾਏ ਹੋਏ ਆ। ਟਾਇਰਾਂ ਦੇ ਪਿੱਛੇ ਗਰਦਖੋਰ ਲਾਏ ਹੋਏ ਆ ਜੀ, ਮੈਟ। ਡਾਲਾ ਇਹਦਾ ਵੀ ਤਿੰਨ ਪਾਸੇ ਕਰਾਇਆ ਵੀਰ ਨੇ। ਇਹਦਾ ਬਹੁਤ ਟ੍ਰੈਂਡ ਚੱਲ ਰਿਹਾ ਜੀ ਡਾਲੇ ਦਾ। ਪਿੱਛੇ ਵੀ ਨਾਂ ਲਿਖਾਇਆ ਵੀਰ ਨੇ ਗੁਰਤੇਜ ਸਿੰਘ। ਫੁੱਲ ਮੋਡੀਫਾਈਡ ਟ੍ਰੇਲਰ ਹੈ ਵੀਰ ਜੀ, ਇਕੱਤੀ ਪਲੱਸ ਵਜਨ ਹੈ। ਰੇਟ ਇਹਦਾ ਦੋ ਲੱਖ ਪਚਾਸੀ ਹਜ਼ਾਰ ਰੁਪਏ ਹੈ ਜੀ। ਬਾਕੀ ਹਰੇਕ ਟਰਾਲੇ ਦੇ ਵਿੱਚ ਆਪਾਂ ਮੌਕੇ ਤੇ ਮਾਣ ਤਾਣ ਜ਼ਰੂਰ ਕਰਾਂਗੇ ਵੀਰ ਜੀ, ਆਪਣੇ ਕੋਲ ਪਹੁੰਚੋ। ਅੰਬਾਲੇ ਸ਼ਹਿਰ ਭੇਵੇ ਰੋਡ ਤੇ ਵਰਕਸ਼ਾਪ ਹੈ ਜੀ, MoHAN EnTerPrises TraLi Agriculture AmBaLa। ਕਿਸੇ ਨੂੰ ਵੀ ਤੁਸੀਂ ਪੁੱਛ ਸਕਦੇ ਹੋ, ਆਪਣੇ ਕੋਲ ਪਹੁੰਚਾ ਦੇਗਾ ਤੁਹਾਨੂੰ। ਲੋਕੇਸ਼ਨ ਮੰਗਾ ਸਕਦੇ ਹੋ, ਆਪਣਾ ਮੋਬਾਈਲ ਨੰਬਰ ਡਿਸਕ੍ਰਿਪਸ਼ਨ ਦੇ ਵਿੱਚ ਆਪਾਂ ਨੇ ਦਿੱਤਾ ਹੋਇਆ ਹੈ ਜੀ। ਫੋਟੋਆਂ ਮੰਗਾ ਸਕਦੇ ਹੋ, ਨੰਬਰ ਤੇ ਕਾਲ ਕਰਕੇ ਲੋਕੇਸ਼ਨ ਮੰਗਾ ਸਕਦੇ ਹੋ। ਜੇ ਟਰਾਲੇ ਦਾ ਕੁਝ ਦੱਸਣਾ ਰਹਿ ਗਿਆ ਹੋਵੇ ਵੀਰ ਜੀ, ਉਹ ਪੁੱਛ ਸਕਦੇ ਹੋ ਫੋਨ ਕਰਕੇ ਤੁਸੀਂ। ਫੋਟੋਆਂ ਮੰਗਾ ਸਕਦੇ ਹੋ ਜਿਹੜੇ ਮਰਜ਼ੀ ਰੰਗ ਦੀ, ਜਿਹੜੇ ਮਰਜ਼ੀ ਮਾਡਲ। ਇਹ ਟਰਾਲਿਆਂ ਦੀ ਵੀਰ ਜੀ ਆਪਣੀ ਸਾਰਿਆਂ ਦੀ ਪੰਜ ਸਾਲ ਦੀ ਗਰੰਟੀ ਹੈ ਜੀ। ਕੋਈ ਵੀ ਦਿੱਕਤ ਆ ਜੇ, ਟਾਇਰਾਂ ਦੀ ਕੋਈ ਗਰੰਟੀ ਨਹੀਂ, ਪੂਰੇ ਟਰਾਲੇ ਦੀ ਪੰਜ ਸਾਲ ਦੀ ਗਰੰਟੀ ਹੈ ਜੀ। ਟਾਇਰ ਦੁਬਾਰਾ ਵੀ ਪੈ ਜਾਂਦੇ ਨੇ, ਲੋਹਾ ਦੁਬਾਰਾ ਨਹੀਂ ਲੱਗਦਾ। ਬਾਈ ਬਾਈ ਹਜ਼ਾਰ ਵਾਲਾ ਇਹਨਾਂ ਨੂੰ ਪੇਂਟ ਐਸਵਾ ਕੰਪਨੀ ਦਾ ਓਰੀਜਨਲ। ਕਈ ਵੀਰ ਕਹਿੰਦੇ ਨੇ ਟੂਕੇ ਪੇਂਟ, ਟੂਕੇ ਪੇਂਟ ਟਰਾਲਿਆਂ ਨੂੰ ਹੁੰਦਾ ਹੀ ਨਹੀਂ ਹੈਗਾ ਜੀ, ਆਪਾਂ ਝੂਠ ਨਹੀਂ ਬੋਲਦੇ। ਜਿਹੜਾ ਚੀਜ਼ ਹੋਏਗੀ ਉਹੀ ਤੁਹਾਨੂੰ ਦੱਸਾਂਗੇ। ਟੂਕੇ ਪੇਂਟ ਹੁੰਦਾ ਜੀ ਟਰੈਕਟਰਾਂ ਨੂੰ, ਗੱਡੀਆਂ ਨੂੰ, ਮੋਟਰਸਾਈਕਲਾਂ ਨੂੰ। ਉਹਦੇ ਕੈਮੀਕਲ ਤੇ ਥਿਨਰਾਂ ਉਹਦੇ ਸਭ ਅਲੱਗ ਹੁੰਦੇ ਨੇ, ਉਹਦੀ ਮਸ਼ੀਨਾਂ ਅਲੱਗ ਹੁੰਦੀਆਂ ਨੇ ਟੂਕੇ ਦੀਆਂ। ਇਹ ਐਸਵਾ ਕੰਪਨੀ ਦਾ ਪੇਂਟ ਹੈ ਵੀਰ ਜੀ। ਟਰਾਲੇ ਦੇ ਟੂਕੇ ਪੇਂਟ ਰਹਿੰਦਾ ਹੀ ਨਹੀਂ, ਇਹਦੀ ਪੰਜ ਸਾਲ ਦੀ ਗਰੰਟੀ ਹੈ। ਸ਼ੀਸ਼ੇ ਵਾਂਗ ਦਿਖੇਗਾ, ਫਿਨਿਸ਼ਿੰਗ ਫੁੱਲ ਹੈ ਟਰਾਲਿਆਂ ਨੂੰ। ਅੰਬਾਲੇ ਸ਼ਹਿਰ ਵਰਕਸ਼ਾਪ ਹੈ ਜੀ, MoHAN EnTerPrises TraLi Agriculture, MoHAN trolley Ambala ਪਾ ਕੇ ਕਿਤੇ ਵੀ ਸਰਚ ਮਾਰ ਲਿਓ ਤੁਸੀਂ, ਫੇਸਬੁੱਕ, ਇੰਸਟਾਗ੍ਰਾਮ, YouTube, Twitter. ਤੇ ਵੀਡੀਓ ਨੂੰ ਵੀਰ ਜੀ ਲਾਈਕ ਕਰਿਓ ਤੇ ਸ਼ੇਅਰ ਦੱਬ ਕੇ ਕਰਿਓ, ਕਮੈਂਟ ਕਰਕੇ ਦੱਸਿਓ ਕਿੱਦਾਂ ਦੀ ਲੱਗੀ। ਆਪਾਂ ਆਪਣੇ YouTube channel ਤੇ ਤੁਹਾਨੂੰ ਇਦਾਂ ਹੀ ਨਵੇਂ ਨਵੇਂ ਮਾਡਲ ਦਿਖਾਉਂਦੇ ਰਹਿੰਦੇ ਹਾਂ ਵੀਰ ਜੀ। ਛੱਬੀ ਛੱਬੀ ਫੁੱਟ ਤੱਕ ਟ੍ਰੇਲਰ ਦਿਖਾਏ ਹੋਏ ਆਪਾਂ ਨੇ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ ਜੀ।